ਤੇਰੇ ਦਰਬਾਰਿ। ਹਮ ਕੂਕਰ ਤੇਰੇ ਦਰਬਾਰਿ, ਹਮ ਕੂਕਰ ਤੇਰੇ ਦਰਬਾਰਿ। ਹਮ ਕੂਕਰ ਤੇਰੇ ਦਰਬਾਰਿ। ਪਾਉ ਗਹਿ ਆਗੇ ਬਦਨ ਪਸਾਰ, ਪਾਉ ਗਹਿ ਆਗੇ ਬਦਨ ਪਸਾਰ। ਹਮ ਕੂਕਰ ਤੇਰੇ ਦਰਬਾਰਿ, ਹਮ ਕੂਕਰ ਤੇਰੇ ਦਰਬਾਰਿ। ਸੰਤਾ ਮਾਨੋ ਦੂਤਾ ਦਾਨੋ, ਸੰਤਾ ਮਾਨੋ ਦੂਤਾ ਦਾਨੋ। ਇਹ ਕੁਟਵਾਰੀ ਮੇਰੀ, ਇਹ ਕੁਟਵਾਰੀ ਮੇਰੀ। ਦਿਵਸ ਰੈਨ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਵੇ। ਦਿਵਸ ਰੈਨ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਵੇ। ਹਮ ਕੂਕਰ ਤੇਰੇ ਦਰਬਾਰਿ, ਹਮ ਕੂਕਰ ਤੇਰੇ ਦਰਬਾਰਿ। ਪੂਰਬ ਜਨਮ ਹਮ ਤੁਮਰੇ ਸੇਵਕ, ਪੂਰਬ ਜਨਮ ਹਮ ਸੇਵਕ, ਅਬ ਤੋ ਮਿਟਿਆ ਨ ਜਾਈ, ਅਬ ਤੋ ਮਿਟਿਆ ਨ ਜਾਈ। ਤੇਰੇ ਦੁਆਰ ਤੂੰ ਸਹਿਜ ਕੀ ਮਾਥੈ ਮੇਰੇ ਦਵਾਈ। ਤੇਰੇ ਦੁਆਰ ਤੂੰ ਸਹਿਜ ਕੀ ਮਾਥੈ ਮੇਰੇ ਦਵਾਈ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਦਾਗੇ ਹੋਏ ਸੁਰਨ ਮੈਂ ਜੂਝੈ, ਦਾਗੇ ਹੋਏ ਸੁਰਨ ਮੈਂ ਜੂਝੈ, ਬਿਨ ਦਾਗੇ ਭਾਗ ਜਾਈ, ਬਿਨ ਦਾਗੇ ਭਾਗ ਜਾਈ। ਸਾਧੂ ਹੋਏ ਸੋ ਭਗਤ ਪਛਾਨੈ, ਹਰ ਲੈ ਖਜ਼ਾਨੇ ਮਾਈ। ਸਾਧੂ ਹੋਏ ਸੋ ਭਗਤ ਪਛਾਨੈ, ਹਰ ਲੈ ਖਜ਼ਾਨੇ ਮਾਈ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਕੋਟਰੇ ਮੈਂ ਕੋਟਰੀ, ਕੋਟਰੇ ਮੈਂ ਕੋਟਰੀ, ਪਰਮ ਕੋਟਿ ਵਿਚਾਰ, ਪਰਮ ਕੋਟਿ ਵਿਚਾਰ। ਗੁਰ ਦੀਨੀ ਬਾਸ ਕਬੀਰ ਕੋ, ਲੇਵੋ ਬਸਤਰ ਸਮਾਰ। ਗੁਰ ਦੀਨੀ ਬਾਸ ਕਬੀਰ ਕੋ, ਲੇਵੋ ਬਸਤਰ ਸਮਾਰ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਕਬੀਰ ਜੀ ਸੰਸਾਰ ਕੋ, ਕਬੀਰ ਜੀ ਸੰਸਾਰ ਕੋ, ਲੀਨੀ ਜਿਸ ਮਸਤਕ ਭਾਗ, ਲੀਨੀ ਜਿਸ ਮਸਤਕ ਭਾਗ। ਅੰਮ੍ਰਿਤ ਰਸ ਜਿਨ ਪਾਇਆ, ਫੇਰ ਤਾ ਕਾ ਸੁਹਾਗ। ਅੰਮ੍ਰਿਤ ਰਸ ਜਿਨ ਪਾਇਆ, ਫੇਰ ਤਾ ਕਾ ਸੁਹਾਗ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ। ਪਉ ਗਹਿ ਆਗੇ ਬਦਨ ਪਸਾਰ, ਪਉ ਗਹਿ ਆਗੇ ਬਦਨ ਪਸਾਰ। ਹਮ ਕੂਕਰ ਤੇਰੇ ਦਰਬਾਰ, ਹਮ ਕੂਕਰ ਤੇਰੇ ਦਰਬਾਰ।
ਤੇਰੇ ਦਰਬਾਰ, ਏ ਦਰਬਾਰ। ਵਾਹਿਗੁਰੂ।
ਗੁਰੂ ਪਿਆਰਿਓ ਜੀ, ਮੈਨੂੰ ਇਸ ਪੰਜ ਮਈ ਨੂੰ ਪੂਰੇ ਪ੍ਰੋਫੈਸ਼ਨਲ ਰਾਗੀ ਜਥੇ ਦੇ ਤੌਰ ਤੇ ਕੀਰਤਨ ਕਰਦੇ ਨੂੰ ਚੁਤਾਲੀ ਸਾਲ ਹੋ ਜਾਣੇ ਜੀ। ਤੁਹਾਡੀ ਭਾਸ਼ਾ ਵਿੱਚ ਚੁਤਾਲੀ। ਇਹ ਜੋ ਮੈਂ ਸ਼ਬਦ ਗਾਉਂਦਾ ਹਾਂ, ਤਕਰੀਬਨ ਪੰਜਾਹ ਸਾਲ ਤੋਂ ਜ਼ਿਆਦਾ ਇਸ ਤਰਜ਼ ਬਣਾਈ ਨੂੰ ਹੋ ਗਏ। ਮੈਂ ਮੇਰੀ ਤਰਜ਼ ਨਹੀਂ ਹੈ। ਮੈਂ ਸਕੂਲ ਪੜ੍ਹਦਾ ਸੀ, ਛੇਵੀਂ ਜਮਾਤ ਵਿੱਚ ਪੜ੍ਹਦਾ ਸੀ, ਤਕਰੀਬਨ ਮੈਂ ਬਾਰਾਂ ਸਾਲ ਦਾ ਸੀਗਾ ਤੇ ਸਾਡੇ ਹੈਡਮਾਸਟਰ ਸਨ, ਹੈਡਮਾਸਟਰ ਦਲੀਪ ਸਿੰਘ ਜੀ, ਉਹ ਕੀਰਤਨ ਕਰਦੇ ਸਨ। ਉਹਨਾਂ ਦੀ ਇਹ ਬਣਾਈ ਹੋਈ ਰੀਤ ਹੈ ਤੇ ਮੈਂ ਉਦੋਂ ਤੋਂ ਗਾਉਂਦਾ, ਮੈਨੂੰ ਉਹਨਾਂ ਨੇ ਸਿਖਾਈ ਸੀ ਔਰ ਮੈਂ ਇਸ ਰੀਤ ਨਾਲ, ਇਸ ਸਤਿਗੁਰੂ ਦੇ ਸ਼ਬਦ ਦੇ ਨਾਲ ਬਹੁਤ ਮਾਣ ਪ੍ਰਾਪਤ ਕੀਤਾ। ਆਪ ਸੰਗਤਾਂ ਕੋਲੋਂ ਬਾਰ-ਬਾਰ ਮੈਨੂੰ ਹੁਕਮ ਹੁੰਦਾ ਸੁਣਾਉਣ ਦਾ। ਤਾਂ ਮੈਂ ਜਦੋਂ ਵੀ ਮੈਂ ਕਿਸੇ ਦਾ ਗਾਇਆ ਹੋਇਆ ਸ਼ਬਦ, ਸਤਿਗੁਰ ਦੀ ਬਾਣੀ ਦੀ ਤੇ ਉਹਦੀ ਮੈਂ ਗੱਲ ਨਹੀਂ ਕਰਦਾ, ਕਿਸੇ ਦਾ ਗਾਇਆ ਹੋਇਆ ਸ਼ਬਦ ਮੈਂ ਗਾਉਂਦਾ ਹਾਂ ਤਾਂ ਮੈਂ ਜਿਸ ਦੀ ਰੀਤ ਬਣੀ ਹੁੰਦੀ ਹੈ ਮੈਂ ਉਸ ਦਾ ਨਾਂ ਜ਼ਰੂਰ ਲੈਂਦਾ ਹਾਂ। ਸਾਡੇ ਪੁਰਖਿਆਂ ਦੇ, ਕੀਰਤਨੀਆਂ ਦੇ ਬੜੇ ਉੱਚੇ ਉੱਚੇ ਜੀਵਨ ਸਨ, ਤਾਂ ਮੈਂ ਕੋਸ਼ਿਸ਼ ਕਰਦਾ ਹਾਂ ਕਿ ਉਹਨਾਂ ਕੋਲੋਂ ਨਾਲੇ ਸਿੱਖਿਆ ਜਾਵੇ, ਉਹਨਾਂ ਦੇ ਜੀਵਨ ਤੋਂ, ਉਹਨਾਂ ਦੀ ਸ਼ੈਲੀ ਤੋਂ। ਤੋ ਮੈਨੂੰ ਯਾਦ ਆਇਆ, ਮੈਂ ਤੁਹਾਨੂੰ ਇਸ ਕਰਕੇ ਗੱਲ ਦੱਸ ਦਿੱਤੀ। ਪੰਜਾਹ ਸਾਲ ਤੋਂ ਜ਼ਿਆਦਾ ਪੁਰਾਣੀ ਹੈ ਰੀਤ, ਸਤਿਗੁਰ ਬਖਸ਼ਿਸ਼ ਕਰੇ। ਔਰ ਜਿੰਨੀ ਇਹ ਰੀਤ ਪੁਰਾਣੀ ਹੈ, ਉਨਾ ਹੀ ਮੈਂ ਪੁਰਾਣਾ ਹੋ ਗਿਆ। ਤੇ ਹੋਰ ਪੁਰਾਣੇ ਸਮੇਂ ਤੋਂ ਤੁਸੀਂ ਮੈਨੂੰ ਸੁਣ, ਮੈਨੂੰ ਜਦੋਂ ਅੱਸੀ ਪਚਾਸੀ ਸਾਲ ਦੇ ਵੀ ਬਜ਼ੁਰਗ ਕਹਿੰਦੇ ਨਾ, ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੁਣਦੇ ਹੁੰਦੇ ਸੀ, ਉਦੋਂ ਥੋੜ੍ਹਾ ਜਿਹਾ ਮੈਨੂੰ ਅਜੀਬ ਲੱਗਦਾ, ਮੈਨੂੰ ਲੱਗਦਾ ਮੈਂ ਵਾਹਵਾ ਹੀ ਪੁਰਾਣਾ। ਉਹ ਆਪਣੀ ਥਾਂ 'ਤੇ ਠੀਕ ਹੁੰਦੇ, ਕਿਉਂਕਿ ਉਸ ਵੇਲੇ ਤਾਂ ਸੁਣਦੇ ਹਨ। ਚੁਤਾਲੀ ਸਾਲ ਬਹੁਤ ਹੁੰਦੇ, ਉਦੋਂ ਚਾਲੀ ਸਾਲ ਹੋਣਗੇ ਨਾ, ਉਹ ਨਿੱਕੇ ਹੋਣਗੇ ਨਾ, ਜਵਾਨੀ 'ਚ ਸੁਣਦੇ ਸੀ। ਤੋ ਮੈਨੂੰ ਬਹੁਤ ਆਪ ਜੀ ਪਿਆਰ ਦਿੰਦੇ ਹੋ, ਮੈਂ ਤੁਹਾਡੇ ਪਿਆਰ ਨੂੰ ਸਦਾ ਮਾਣਦਾ ਰਹਾਂ, ਮੇਰੇ ਲਈ ਅਰਦਾਸ ਕਰਿਓ। ਬਾਕੀ ਦਾ ਜੀਵਨ ਕਿੰਨਾ ਕੁ ਹੈ ਇਹ ਤਾਂ ਮੈਨੂੰ ਪਤਾ ਨਹੀਂ, ਜਿਹੜਾ ਬੀਤਿਆ ਹੈ ਉਹ ਮੇਰਾ ਬਹੁਤ ਸੋਹਣਾ ਬੀਤਿਆ, ਮੈਂ ਖੁਸ਼ ਹਾਂ। ਬਹੁਤ ਸਾਰੇ ਪਿਆਰੇ ਦੋਸਤ ਮਿਲੇ ਇਸ ਬੀਤੇ ਸਮੇਂ ਦੇ ਵਿੱਚ, ਜ਼ਿੰਦਗੀ ਦੇ ਵਿੱਚ। ਬਹੁਤ ਕੁਝ ਮੈਂ ਖੱਟਿਆ, ਬਹੁਤ ਕੁਝ ਮੈਂ ਕਮਾਇਆ ਹੈ। ਮੇਰੇ ਬੱਚਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਮੇਰੇ ਦੋਸਤਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਸੰਗਤ ਨੇ ਦੇਸ਼ ਵਿਦੇਸ਼ ਵਿੱਚ ਸ਼ਬਦ ਦੀ ਕੀਰਤੀ ਕਰਕੇ ਮੈਨੂੰ ਪਿਆਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।